ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਲਓ ਜੀ, ਕੈਮਰਾ ਹੋ ਰਿਹਾ ਸੈੱਟ ਜੀ, ਆਵਾਜ਼ ਆ ਰਹੀ ਹੋਣੀ ਹੈ ਜੀ ਸਾਰਿਆਂ ਨੂੰ। ਇਹ ਦੇਖੋ ਜੀ, ਆਪਾਂ ਝੋਨਾ ਲਗਾਇਆ ਜੀ ਤੇ ਦਸ ਦਿਨ ਹੋ ਚੱਲੇ ਨੇ ਅੱਜ। ਅੱਜ ਬਾਈ ਤਰੀਕ ਹੋ ਗਈ ਹੈ ਜੀ ਤੇ ਆਪਾਂ ਇਹ ਲਗਾਇਆ ਸੀ ਬਾਰਾਂ ਤਰੀਕ ਨੂੰ ਤੇ ਹੁਣ ਇਹ ਹਰਾ ਹੋ ਰਿਹਾ ਜੀ ਦੇਖੋ। ਤੇ ਇਹਨੂੰ ਇੱਕ ਯੂਰੀਆ ਪਾ ਦਿੱਤਾ ਜੀ ਅਸੀਂ, ਠੀਕ ਹੈ, ਹਰਾ ਹੋ ਗਿਆ। ਹੁਣ ਆਪਾਂ ਇਹਦੇ ਵੇਖਾਂਗੇ ਕਿੱਦਾਂ ਗਰੋਥ ਆਂਦੀ ਏ ਤੇ ਕਿੱਦਾਂ ਇਹਦਾ ਫਟਾਰਾ ਹੁੰਦਾ ਏ। ਦਸ ਦਿਨਾਂ ਦਾ ਝੋਨਾ ਹੋ ਚੁੱਕਾ ਹੈ ਜੀ ਇਹ। ਆ ਦੇਖ ਲਓ ਜੀ, ਹਰਾ ਹਰਾ ਹੁਣ ਸ਼ੋਅ ਕਰਨ ਲੱਗ ਗਿਆ ਜੀ। ਟਾਂਡੇ ਇਹਦੇ ਹੁਣ ਸਿੱਧੇ ਹੋ ਗਏ ਨੇ, ਪਹਿਲਾਂ ਡਿੱਗੇ ਰਹਿੰਦੇ ਸੀ, ਗਰਮੀ ਕਾਫੀ ਸੀਗੀ ਜਿਹਦੇ ਕਰਕੇ ਸਟ੍ਰੈਸ 'ਚ ਹੀ ਰਹਿੰਦਾ ਸੀਗਾ ਤੇ ਹੁਣ ਇਹਨੇ ਥੋੜ੍ਹੀ ਜਿਹੀ ਰੰਗਤ ਫੜੀ ਹੈ ਜੀ ਤੇ ਬਹੁਤ ਵਧੀਆ ਹਰਾ ਹਰਾ ਰੰਗ ਹੋਣ ਲੱਗ ਗਿਆ ਜੀ। ਤੇ ਆਹ ਆਪਣਾ ਦੂਜਾ ਖੇਤ ਹੈਗਾ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਤਕਰੀਬਨ ਜਿਹੜੇ ਹੈਗੇ ਆ ਦਸ ਦਿਨ ਹੋ ਗਏ ਆ ਤੇ ਪਰ ਇਹਦੇ ਵਿੱਚ ਯੂਰੀਆ ਨਹੀਂ ਪਾਇਆ ਗਿਆ ਹਜੇ। ਤੇ ਦੋਵਾਂ ਦਾ ਆਪਾਂ ਦੇਖਾਂਗੇ ਕੀ ਰਿਜ਼ਲਟ ਨਿਕਲਦਾ ਹੈਗਾ ਵਾ, ਜਿਹਦੇ ਵਿੱਚ ਆਪਾਂ ਯੂਰੀਆ ਪਾਇਆ ਹੈਗਾ ਵਾ ਤੇ ਜਿਹਦੇ ਵਿੱਚ ਆਪਾਂ ਯੂਰੀਆ ਘੱਟ ਦੇਵਾਂਗੇ, ਇਹਦੇ ਵਿੱਚ ਆਪਾਂ ਘੱਟ ਯੂਰੀਆ ਦੇਵਾਂਗੇ ਤੇ ਉਹਦੇ ਵਿੱਚ ਪੂਰੀ ਡੋਜ਼ ਰੱਖਾਂਗੇ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਘਟਾ ਕੇ, ਤੇ ਫਿਰ ਤੁਹਾਨੂੰ ਰਿਜ਼ਲਟ ਬਾਰੇ ਦੱਸਿਆ ਜਾਵੇਗਾ ਕੀ ਰਿਜ਼ਲਟ ਨਿਕਲਦਾ ਹੈਗਾ, ਕਿੰਨਾ ਫਰਟੀਲਾਈਜ਼ਰ ਇਹਨੂੰ ਲੱਗਦਾ ਹੈਗਾ ਤੇ ਕਿੱਦਾਂ ਇਹਨਾਂ ਦੀ ਫਟਾਵ ਹੁੰਦੀ ਹੈ, ਸਾਰਾ ਤੁਹਾਨੂੰ ਦੱਸਿਆ ਜਾਏਗਾ। ਆਹ ਦੇਖੋ ਜੀ, ਦੂਰ ਦੂਰ ਤੱਕ ਇਹ ਵੀ ਵੈਸੇ ਤਾਂ ਸਿੱਧਾ ਹੋ ਗਿਆ ਹੈ, ਪਰ ਇਹ ਥੋੜ੍ਹੇ ਜਿਹੀ ਗਰੋਥ ਉਹਦੇ ਨਾਲੋਂ ਪਿੱਛੇ ਦਿਖਾ ਰਿਹਾ ਹੈਗਾ। ਦੇਖੋ ਜੀ, ਉਹ 'ਚ ਥੋੜ੍ਹੀ ਜਿਹੀ ਹਰਿਆਵਲ ਵੱਧ ਹੈਗੀ ਆ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਹਰਿਆਵਲ ਘੱਟ ਹੈਗੀ ਹੈ। ਆਹ ਨੇੜੇ ਦੇਖ ਲਓ ਜੀ, ਨੇੜਿਓਂ ਜਮਾਂ ਨੇੜਿਓਂ ਪੂਰੀ ਰੰਗਤ ਦਿਖਾ ਰਿਹਾ ਜੀ ਬੂਟਾ। ਹਰਾ ਹਰਾ ਹੋ ਚੁੱਕਾ ਹੈ ਜੀ ਪੂਰਾ। ਕੁਝ ਕੁਝ ਇਹਦੇ ਜਿਹੜੇ ਪੁਰਾਣੇ ਪੱਤੇ ਹੈਗੇ ਸੀ ਉਹ ਪੀਲੇ ਹੋ ਗਏ ਆ ਤੇ ਉਹ ਬਿਲਕੁਲ ਜਿਵੇਂ ਕਹਿ ਦਈਏ ਖਤਮ ਹੋਣ ਦੇ ਕਗਾਰ 'ਤੇ ਹੈਗੇ ਆ, ਪਰ ਨਵੀਆਂ ਜਿਹੜੀਆਂ ਫੋਟਾਂ ਹੈਗੀਆਂ ਜੀ ਉਹ ਵਧੀਆ ਤੁਰ ਪਈਆਂ ਨੇ। ਐ ਹਰਾ ਹਰਾ ਰੰਗ ਆ ਗਿਆ ਜੀ। ਤੇ ਐਂਡ 'ਤੇ ਬਸ ਇਹੀ ਕਵਾਂਗੇ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਾਰਿਆਂ ਦਾ ਜੀ।